ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਇੱਕ ਹੋਰ ਮੇਰਾ ਨਵਾਂ ਬਲੌਗ। ਤੇ ਅੱਜ ਸੀ ਜੀ ਮਨਵੀਰ ਦੀ ਯੂਨੀਵਰਸਿਟੀ ਦਾ ਦੂਜਾ ਦਿਨ। ਅੱਜ ਵੀ ਮੈਂ ਸਵੇਰ ਨੂੰ ਟਾਈਮ ਨਾਲ ਉੱਠ ਕੇ ਇਹਦੇ ਕੱਪੜੇ ਵਗੈਰਾ ਪ੍ਰੈਸ ਕਰ ਦਿੱਤੇ ਸੀ ਤੇ ਰੋਟੀ ਵਗੈਰਾ ਮਨਵੀਰ ਖਾ ਕੇ ਤੇ ਆਪਣਾ ਹੋ ਗਿਆ ਸੀ ਰੈਡੀ ਤੇ ਚੱਲਾ ਮਨਵੀਰ ਉਹਨੂੰ ਕੀ ਕਹੀਦਾ ਯੂਨੀਵਰਸਿਟੀ। ਇੱਥੇ ਆਪਣੇ ਫਰੈਂਡ ਨੂੰ ਫੋਨ ਕਰਨ ਦਿਆ ਸੀ ਵੀ ਕਦੋਂ ਤੱਕ ਆਉਣਾ ਤੂੰ। ਤੇ ਇੱਥੇ ਜੀ ਮਨਵੀਰ ਚਲੇ ਗਿਆ ਸੀ ਆਪਣੀ, ਚੱਲਾ ਸੀ ਆਪਣੀ ਯੂਨੀਵਰਸਿਟੀ। ਤੇ ਮੈਂ ਦੇਖਣ ਲੱਗ ਪਈ ਆਪਣੇ ਪਲਾਂਟਸ ਵਗੈਰਾ, ਬੜੇ ਸੋਹਣੇ ਹੋਣ ਲੱਗਦੇ ਆ ਕਿਉਂਕਿ ਉਹ ਮੌਸਮ ਉੱਦਾਂ ਦਾ ਹੋਇਆ ਹੋਇਆ ਵਾ, ਸਾਉਣ ਦਾ ਮਹੀਨਾ ਕਰਕੇ ਬੜੇ ਹਰੇ ਭਰੇ ਹੋਏ ਪਏ ਆ ਸਾਰੇ ਬੂਟੇ। ਤੇ ਮਨਵੀਰ ਚਲੇ ਗਿਆ ਸੀ ਯੂਨੀਵਰਸਿਟੀ ਤੇ ਮੈਂ ਮਨਵੀਰ ਦੇ ਜਾਣ ਤੋਂ ਪਹਿਲਾਂ ਹੀ ਝਾੜੂ ਜਿਹੜਾ ਉਹ ਲਾ ਲਿਆ ਸੀ, ਕਿਉਂਕਿ ਜਦੋਂ ਮੈਂ ਇਹਦੇ ਜਾਣ ਤੋਂ ਬਾਅਦ ਵਿੱਚ ਫਿਰ ਇੱਕਦਮ ਝਾੜੂ ਨਹੀਂ ਲਾਉਂਦੀ ਹੁੰਦੀ, ਫਿਰ ਜੇ ਮੈਨੂੰ ਵੇਟ ਕਰਨੀ ਪੈਂਦੀ ਹੁੰਦੀ ਵੀ ਇਹ ਪਹੁੰਚ ਲਵੇ ਯੂਨੀਵਰਸਿਟੀ ਜਾਂ ਥੋੜ੍ਹਾ ਟਾਈਮ ਕਹਿੰਦੇ ਵੇਟ ਕਰਨੀ ਚਾਹੀਦੀ ਆ, ਫਿਰ ਮੈਨੂੰ ਧੁੱਪ ਬਹੁਤ ਜ਼ਿਆਦਾ ਚੜ੍ਹ ਜਾਂਦੀ ਕੰਮ ਸਾਰੇ ਨੂੰ। ਇਸ ਕਰਕੇ ਮੈਂ ਇਹਦੇ ਯੂਨੀਵਰਸਿਟੀ ਜਾਣ ਤੋਂ ਪਹਿਲਾਂ ਉਹਨੂੰ ਕੀ ਕਹੀਦਾ ਝਾੜੂ ਵਗੈਰਾ ਲਾ ਲਿਆ ਸੀ ਤੇ ਮਸ਼ੀਨ ਜਿਹੜੀ ਸੀਗੀ ਉਹ ਕੱਪੜੇ ਧੋਣ ਵਾਲੀ ਸਵੇਰੇ ਲਾ ਦਿੱਤੀ ਸੀ। ਇੱਧਰਲੇ ਵਿਹੜੇ 'ਚ ਸਾਨੂੰ ਬਿੜਕ ਨਹੀਂ ਰਹਿੰਦੀ, ਤਕਰੀਬਨ ਉੱਧਰ ਹੀ ਦੂਜੇ ਵਿਹੜੇ 'ਚ ਸਾਰਾ ਕੰਮ ਕਰੀਦਾ। ਇਸ ਕਰਕੇ ਮੈਂ ਕੁੰਡਾ ਜਿਹੜਾ ਇੱਧਰ ਲਾ ਆਈ ਸੀਗੀ ਦੂਜੇ ਵਿਹੜੇ ਦੇ ਵਿੱਚ, ਕਿਉਂਕਿ ਮੁਸਤਾਪੁਰ 'ਚ ਤਾਂ ਚੋਰੀਆਂ ਵਗੈਰਾ ਵੀ ਬਹੁਤ ਹੁੰਦੀਆਂ, ਕਿਉਂਕਿ ਡੈਡੀ ਵੀ 10:30 ਆਉਂਦੇ ਸਮਾਧਾਂ ਤੋਂ, ਫਿਰ ਤਾਂ ਹਜੇ ਟਾਈਮ ਕੁਛ ਵੀ ਨਹੀਂ ਸੀ ਹੋਇਆ, 1.5-2 ਘੰਟੇ ਪਏ ਸੀ ਉਹਨਾਂ ਦੇ ਆਉਣ 'ਚ, ਤਾਂ ਕਰਕੇ ਉਹਨੂੰ ਕੀ ਕਹੀਦਾ ਮੈਂ ਕੁੰਡਾ ਜਿਹੜਾ ਲਾ ਆਈ ਸੀ। ਇਹ ਮੈਂ ਝਾੜੂ ਪੋਚਾ ਲਾ ਕੇ ਕੱਪੜੇ ਧੋ ਕੇ ਪਾ ਕੇ ਬਿਲਕੁਲ ਹੋ ਗਈ ਸੀ ਫ੍ਰੀ, ਮਤਲਬ ਕਿ ਇਹ ਕੰਮਾਂ ਤੋਂ ਫ੍ਰੀ ਹੋ ਗਈ ਸੀਗੀ, ਬਿਲਕੁਲ ਤਾਂ ਫ੍ਰੀ ਨਹੀਂ ਸੀ ਹੋਈ। ਮੈਂ ਵੀ ਫਰੈਸ਼ ਵਗੈਰਾ ਹੋ ਕੇ ਬਾਥ ਲੈ ਕੇ ਅਜੇ ਆਪਣੇ ਲਈ ਖਾਣ ਲਈ ਕੁਛ ਬਣਾਉਣਾ ਸੀ ਤੇ ਇਹਨਾਂ ਦੀ ਤੇ ਸਬਜ਼ੀ ਜਿਹੜੀ ਆਲੂ ਮਟਰਾਂ ਦੀ ਮੈਂ ਕੱਲ੍ਹ ਸ਼ਾਮੀ ਬਣਾਈ ਸੀ, ਸਵੇਰ ਨੂੰ ਵੀ ਉਹਨਾਂ ਹੀ ਸਰ ਜਾਣਾ, ਪਰ ਮੈਨੂੰ ਆਪਣੇ ਲਈ ਥੋੜ੍ਹੇ ਕੁ ਦਿਨ ਬਾਅਦ ਵਿੱਚ ਕਿਤੇ ਇਹਨਾਂ ਵਾਲੀ ਸਬਜ਼ੀ ਜਿਹੜੀ ਮੇਰੇ ਤੋਂ ਖਾਧੀ ਜਾਂਦੀ ਆ, ਨਹੀਂ ਤਾਂ ਨਹੀਂ। ਮਟਰ ਵਗੈਰਾ ਵੀ ਮੈਨੂੰ ਬਿਲਕੁਲ ਜਿਹੜੇ ਉਹ ਸਹੀ ਨਹੀਂ ਰਹਿੰਦੇ। ਉਹ ਜਦੋਂ ਮੈਂ ਆਲੂ ਮਟਰ ਮਟਰ ਵੀ ਜਦੋਂ ਮੈਂ ਖਾਂਦੀ ਹਾਂ ਤਾਂ ਮੇਰੇ ਬਹੁਤ ਜ਼ਿਆਦਾ ਦਰਦ ਹੋਣ ਲੱਗ ਪੈਂਦੀ ਆ, ਪੇਟ ਵਿੱਚ ਬਹੁਤ ਜ਼ਿਆਦਾ ਪੇਨ ਹੋਣ ਲੱਗ ਪੈਂਦੀ। ਇਸ ਕਰਕੇ ਬਹੁਤ ਟਾਈਮ ਹੋ ਗਿਆ ਮੈਂ ਮਟਰ ਵਗੈਰਾ ਵੀ ਨਹੀਂ ਖਾਂਦੀ, ਖਾਸ ਕਰ ਜਿਹੜੇ ਬੇਮੌਸਮ ਦੀ ਸਬਜ਼ੀਆਂ ਨਾ, ਬੇਮੌਸਮ ਦੇ ਮਟਰ ਇਹ ਨਹੀਂ ਪਚਦੇ ਹਜੇ। ਜਦੋਂ ਸੀਜ਼ਨਲ ਆਏ, ਸਰਦੀਆਂ 'ਚ ਆਏ ਜਦੋਂ ਮਟਰ, ਹਜੇ ਉਹ ਪਚ ਜਾਂਦੇ ਆ, ਜਿਹੜੇ ਇਹ ਵਾਲੇ ਆ ਮਟਰ ਇਹ ਨਹੀਂ ਪਚਦੇ ਮੈਨੂੰ। ਅਤੇ ਇੱਥੇ ਮੈਂ ਉਹਨੂੰ ਕੀ ਕਹੀਦਾ ਆਪਣੇ ਲਈ ਫਿਰ ਸੋਚਿਆ ਵੀ ਮੈਂ ਬਣਾ ਲਾਂ ਅੱਜ ਵੀ ਸੂਜੀ ਵਾਲਾ ਉਪਮਾ। ਅਤੇ ਮੈਂ ਬਿਲਕੁਲ ਥੋੜ੍ਹਾ ਜਿਹਾ ਉਹਨੂੰ ਕੀ ਕਹੀਦਾ ਤੇਲ ਪਾ ਲਿਆ ਸੀਗਾ ਅਤੇ ਮੈਂ ਇਹਦੇ ਵਿੱਚ ਪਿਆਜ਼ ਵਗੈਰਾ ਨਹੀਂ ਪਾਉਂਦੀ। ਮੈਂ ਅਦਰਕ ਆਇਆ ਹੋਇਆ ਸੀ ਫਰੈਸ਼, ਥੋੜ੍ਹਾ ਜਿਹਾ ਉਹਨੂੰ ਕੀ ਕਹੀਦਾ ਅਦਰਕ ਪਾਇਆ। ਅਦਰਕ ਹੁਣ ਹਜੇ ਨਰਮ ਨਰਮ ਜਿਹਾ ਅਦਰਕ ਹੁੰਦਾ, ਬੜਾ ਫਰੈਸ਼ ਜਿਹਾ, ਅਤੇ ਇਸ ਕਰਕੇ ਮੈਂ ਕਿਹਾ ਪਾ ਹੀ ਲੈਂਦੀ ਹਾਂ ਮੈਂ। ਅਤੇ ਥੋੜ੍ਹਾ ਜਿਹਾ ਮੈਂ ਅਦਰਕ ਪਾਉਂਗੀ ਅਤੇ ਇੱਕ ਟਮਾਟਰ ਪਾਉਂਗੀ ਅਤੇ ਇੱਕ ਮਿਰਚ ਪਾਉਂਗੀ। ਇਹ ਜੀਰਾ ਪਾ ਲਿਆ ਸੀ ਮੈਂ। ਮਨਵੀਰ ਯੂਨੀਵਰਸਿਟੀ 'ਤੇ ਜਾਣ ਲੱਗ ਪਿਆ। ਮੇਰਾ ਤਾਂ ਟਾਈਮ ਉਹਦੇ ਜਾਣ ਤੋਂ ਬਾਅਦ ਟਾਈਮ ਪਾਸ ਨਹੀਂ ਹੁੰਦਾ, ਮੈਂ ਕੋਈ ਨਾ ਕੋਈ ਕੰਮ ਜਿਹੜਾ ਉਹ ਕਰਦੀ ਰਹਿੰਦੀ ਹਾਂ, ਕਿਉਂਕਿ ਜਦ ਦੇ ਐਗਜ਼ਾਮ ਹੋ ਕੇ ਹਟੇ ਪਲੱਸ 2 ਦੇ, ਤਕਰੀਬਨ ਮਨਵੀਰ ਘਰੇ ਹੀ ਆ। ਮੈਂ ਅਤੇ ਇਹ ਦੋਨੇ ਇਕੱਠੇ ਹੀ ਰਹੇ ਤਕਰੀਬਨ। ਛੁੱਟੀਆਂ 'ਚ ਕੀ, ਵੈਸੇ ਵੀ ਅਸੀਂ ਮਾਂ ਪੁੱਤ ਦੋਨੇ ਇਕੱਠੇ ਹੀ ਰਹਿੰਦੇ ਹਾਂ। ਕਿਤੇ ਵੀ ਜਾਣਾ ਹੋਵੇ, ਸ਼ਹਿਰ ਜਾਣਾ ਹੋਵੇ, ਕਿਤੇ ਵਾਂਢੇ ਜਾਣਾ ਹੋਵੇ, ਕਿਤੇ ਵੀ ਜਦ ਉਹਨੂੰ ਕੀ ਕਹੀਦਾ, ਖਾਸ ਕਰਕੇ ਜਦ ਦੀ ਮੈਂ ਥੋੜ੍ਹੀ ਬਹੁਤੀ ਠੀਕ ਹੋਈ ਹਾਂ, ਮੈਂ ਇਹਦੇ ਨਾਲ ਹੀ ਰਹਿੰਦੀ ਹਾਂ। ਪਹਿਲਾਂ ਤਾਂ ਚਲੋ ਮੈਂ ਘਰੇ ਹੀ ਰਹਿੰਦੀ ਹੁੰਦੀ ਸੀ, ਕਿਤੇ ਵੀ ਜਾਣਾ ਹੁੰਦਾ ਸੀ ਦਾਦਾ ਪੋਤਾ ਜਾਂ ਦਾਦੀ ਪੋਤਾ ਇਹ ਜਾਂਦੇ ਹੁੰਦੇ ਸੀਗੇ, ਮੈਂ ਨਹੀਂ ਸੀ ਜਾਂਦੀ ਹੁੰਦੀ। ਕਿ ਹੁਣ ਤਾਂ ਚਲੋ ਬਾਬਾ ਜੀ ਦੀ ਮੋਹ ਮਿਹਰ ਆ, ਵਾਹਿਗੁਰੂ ਦੀ ਬਹੁਤ ਮਿਹਰ ਆ ਮੇਰੇ 'ਤੇ, ਫਿਰ ਵੀ ਮੈਂ ਕਿਤੇ ਨਾ ਕਿਤੇ ਆ ਜਾ ਜਾਂਦੀ ਹਾਂ, ਘਰ ਦੇ ਕੰਮ ਕਰ ਲੈਂਦੀ ਹਾਂ। ਇੱਕ ਟਾਈਮ ਉਹ ਵੀ ਸੀਗਾ ਜਦੋਂ ਮਨਵੀਰ ਨੇ ਸਕੂਲ ਚਲੇ ਜਾਣਾ ਅਤੇ ਮੈਂ ਸਾਰਾ ਦਿਨ ਜਿੰਨਾ ਕੁ ਮੇਰੇ ਤੋਂ ਕੰਮ ਹੋਣਾ ਮੈਂ ਕਰਕੇ ਅਤੇ ਮੈਂ ਤਕਰੀਬਨ ਲੰਮੇ ਪਈ ਰਹਿੰਦੀ ਹੁੰਦੀ ਸੀ। ਮੈਂ ਉਡੀਕਦੀ ਰਹਿਣਾ ਕਦੋਂ ਨੰਨੂ ਆਊ, ਕਦੋਂ ਆਊਗਾ। ਕਈ ਕੰਮ ਮੇਰੇ ਇੱਦਾਂ ਦੇ ਹੁੰਦੇ ਸੀ ਜਿਹੜੇ ਮਨਵੀਰ ਹੀ ਕਰਦਾ ਸੀ ਆ ਕੇ, ਕਿਉਂਕਿ ਮੈਂ ਆਪਣੀ ਸਟੋਰੀ ਦੱਸੀ ਹੋਈ ਆ ਵੀ ਮੇਰੇ ਕੀ ਹਾਲਾਤ ਜਿਹੜੇ ਉਹ ਬਣ ਗਏ ਸੀਗੇ। ਪਰ ਅੱਜ ਵਾਹਿਗੁਰੂ ਜੀ ਦੀ ਮੇਰੇ 'ਤੇ ਬਹੁਤ ਮਿਹਰ ਆ ਵੀ ਮੈਂ ਆਪਣਾ ਘਰ ਜਿਹੜਾ ਉਹ ਸਾਂਭਿਆ ਹੋਇਆ, ਚਾਹੇ ਘਰ ਦੀ ਜ਼ਿੰਮੇਵਾਰੀ ਹੋ ਗਈ, ਚਾਹੇ ਘਰ ਦੇ ਕੰਮ ਹੋ ਗਏ, ਕੁਛ ਵੀ ਆ, ਚਾਹੇ ਆਪਣਾ ਆਪ ਹੋ ਗਿਆ, ਆਪਣੀ ਸਿਹਤ ਦਾ ਧਿਆਨ ਰੱਖਣਾ, ਮਤਲਬ ਕਿ ਸਾਰੇ ਕੰਮਕਾਰ ਚਾਹੇ ਮਨਵੀਰ ਦੇ ਹੋ ਗਏ, ਸਾਰੇ ਮੈਂ ਉਹਨੂੰ ਕੀ ਕਹੀਦਾ ਸਾਂਭੇ ਹੋਏ ਆ। ਅਤੇ ਜਿੱਦਾਂ ਵੀ ਆ ਚਲੋ, ਉਹ ਵੀ ਪਰਮਾਤਮਾ ਉਹਨਾਂ 'ਤੇ ਮਿਹਰ ਰੱਖਦਾ ਜਿਹੜਾ ਆਪਣੇ ਮਨ ਕਹਿੰਦੇ ਹੁੰਦੇ ਸਾਫ਼ ਰੱਖਦਾ, ਨੀਤ ਜਿਹਦੀ ਸਾਫ਼ ਆ, ਇੱਕ ਮਨ ਦੇ ਵਿੱਚ ਉਹ ਦ੍ਰਿੜ ਨਿਸ਼ਚੈ ਕਰ ਲੈਂਦਾ ਵਾ ਵੀ ਹਾਂ ਮੈਂ ਆਪਣੇ ਆਪ ਨੂੰ ਠੀਕ ਕਰਨਾ, ਜਾਂ ਮੈਂ ਆਪਣਾ ਉਹ ਕਹਿੰਦੇ ਹੁੰਦੇ ਹੌਸਲਾ ਜਿਹੜਾ ਨਹੀਂ ਟੁੱਟਣ ਦੇਣਾ ਜਾਂ ਕਿੱਦਾਂ। ਇਹੋ ਹੀ ਹੌਸਲਾ ਕਰ ਕਰਕੇ ਮੈਂ ਆਪਣੇ ਆਪ ਨੂੰ ਇੰਨਾ ਠੀਕ ਕੀਤਾ, ਨਹੀਂ ਤਾਂ ਡਾਕਟਰਸ ਤੇ ਤਕਰੀਬਨ ਮੈਨੂੰ ਜਵਾਬ ਹੀ ਦੇ ਗਏ ਸੀਗੇ ਕਿ ਪਤਾ ਨਹੀਂ ਮੈਂ ਠੀਕ ਹੋਣਾ ਵੀ ਆ ਕਿ ਨਹੀਂ ਹੋਣਾ। ਅਤੇ ਚਲੋ ਜਿਹੜੇ ਉਹ 8 ਸਾਲ ਸੀਗੇ ਮੇਰੇ, ਉਹ ਤੋਂ ਬਹੁਤ ਜ਼ਿਆਦਾ ਮੈਂ ਉਹ ਕੰਡੀਸ਼ਨ 'ਚ ਕੱਟੇ ਹੋਏ ਆ ਜਿਹਨੂੰ ਕਹਿ ਦਿਓ ਵੀ ਕੈਦੀਆਂ ਵਾਲੇ। ਪਹਿਲਾਂ ਵੀ ਬਿਮਾਰ ਰਹੀ, ਇਹ 2 ਕੁ ਸਾਲ ਆ ਜਿਹੜੇ ਮੈਂ ਉਹਨੂੰ ਕੀ ਕਹੀਦਾ ਕੁਛ ਠੀਕ ਆ ਅੱਗੇ ਨਾਲੋਂ, ਕੁਛ ਕੀ ਕਾਫੀ ਠੀਕ ਆ ਮੈਂ। ਅਤੇ ਇਹ ਜੀ ਉਪਮਾ ਵੀ ਮੇਰਾ ਬਣ ਚੱਲਾ। ਬਾਕੀ ਕਹਿੰਦੇ ਹੁੰਦੇ ਆ ਨਾ ਵੀ ਜਦੋਂ ਬੱਚਾ ਵੀ, ਘਰ ਵਾਲਾ ਵੀ ਜਾਂ ਬਾਕੀ ਘਰ ਦੇ ਵੀ ਚੰਗੇ ਹੋਣ ਤਾਂ ਫਿਰ ਵੀ ਇਨਸਾਨ ਨੂੰ ਬਹੁਤ ਹੌਸਲਾ ਮਿਲ ਜਾਂਦਾ। ਖਾਸ ਕਰ ਮੇਰੇ ਹਸਬੈਂਡ, ਉਹ ਤਾਂ ਇੱਕ ਹਿਸਾਬ ਦਾ ਰੱਬ ਦਾ ਬੰਦਾ ਮੋਟੂ ਮੇਰਾ, ਜਿੰਨੀ ਉਸ ਇਨਸਾਨ ਨੇ ਮੇਰੀ ਸੇਵਾ ਕੀਤੀ।
ਮੇਰੀ ਕੇਅਰ ਕੀਤੀ, ਇੱਕ ਦਿਨ ਵੀ ਮੱਥੇ ਵੱਟ ਨਹੀਂ ਪਾਇਆ। ਮੇਰੇ ਤਕਰੀਬਨ ਬਿਮਾਰ ਹੋਈ ਦੇ ਮੈਂ ਮੰਜੇ 'ਤੇ ਹੀ ਸੀਗੀ, 20 ਕੁ ਕਿੱਲੋ ਮੇਰਾ ਭਾਰ ਰਹਿ ਗਿਆ ਸੀਗਾ, 2 ਗ੍ਰਾਮ ਵਿੱਚ ਖੂਨ ਸੀ। ਉਸ ਟਾਈਮ 'ਤੇ ਉਸ ਇਨਸਾਨ ਨੇ ਮੈਨੂੰ ਇਹ ਨਹੀਂ ਮਹਿਸੂਸ ਹੋਣ ਦਿੱਤਾ ਵੀ ਜਾਂ ਤੂੰ ਮੇਰੇ 'ਤੇ ਬੋਝ ਆ ਜਾਂ ਕਿੱਦਾਂ। ਉਹਨਾਂ ਨੇ ਮੇਰੇ ਕੱਪੜੇ ਵੀ ਧੋਣੇ, ਇੱਥੋਂ ਤੱਕ ਕਿ ਮੇਰਾ ਇਸ਼ਨਾਨ ਵਗੈਰਾ ਵੀ ਉਹੀ ਕਰਾਉਂਦੇ ਹੁੰਦੇ ਸੀ, ਮੇਰਾ ਸਿਰ ਵੀ ਉਹੀ ਵਾਹੁੰਦੇ ਹੁੰਦੇ ਸੀਗੇ। ਫਿਰ ਮੇਰਾ ਰੋਟੀ ਪਾਣੀ ਜਿਹੜਾ ਮੇਰੇ ਖਾਣ ਦੀ ਡਾਈਟ ਅਲੱਗ ਸੀ, ਉਹ ਵੀ ਸਾਰੀ ਉਹ ਹੀ ਬਣਾਉਂਦੇ ਹੁੰਦੇ ਸੀਗੇ। ਮੈਨੂੰ ਕਿਸੇ 'ਤੇ ਉਹਨਾਂ ਨੇ ਡਿਪੈਂਡ ਨਹੀਂ ਰਹਿਣ ਦਿੱਤਾ। ਜਦ ਤੱਕ ਮੈਨੂੰ ਮੋੜ ਪੈਣਾ ਨਹੀਂ ਸ਼ੁਰੂ ਹੋਇਆ, ਮੇਰੀਆਂ ਬਿਮਾਰੀਆਂ ਦਾ ਪਤਾ ਨਹੀਂ ਲੱਗਾ, ਉਹ ਮੇਰੀ ਸੇਵਾ ਦਿਨ ਰਾਤ ਕਰਦੇ ਰਹੇ। ਮੇਰੀ ਇਹ ਜਿਹੜੀ ਦੂਜੀ ਜ਼ਿੰਦਗੀ ਆ, ਇਹ ਮੇਰੇ ਘਰ ਵਾਲੇ ਦੀ ਹੀ ਦੇਣ ਆ, ਮੇਰੇ ਹਸਬੈਂਡ ਦੀ। ਉਹਦਾ ਤਾਂ ਦੇਣਾ ਮੈਂ ਕਹਿੰਦੀ ਸਾਰੀ ਉਮਰ ਹੀ ਨਹੀਂ ਮੈਂ ਦੇ ਸਕਦੀ, ਚਾਹੇ ਮੈਂ ਜਿੰਨਾ ਵੀ ਕਰ ਲਾਂ ਉਹਨਾਂ ਲਈ ਉਹ ਥੋੜ੍ਹਾ ਹੀ ਹੋਊਗਾ। ਅਤੇ ਇਸ ਕਰਕੇ ਮੈਂ ਕਹਿੰਦੀ ਹੁੰਦੀ ਮੇਰਾ ਰੱਬ ਆ ਮੇਰਾ ਘਰ ਵਾਲਾ, ਮੇਰਾ ਮੋਟੂ ਮੇਰਾ ਰੱਬ ਆ। ਅਤੇ ਇਸ ਕਰਕੇ ਜ਼ਿੰਦਗੀ 'ਚ ਹਮੇਸ਼ਾ ਹੀ ਸੋਚਦੀ ਹੁੰਦੀ ਵੀ ਕੋਈ ਦੁੱਖ ਤਕਲੀਫ ਹੋਵੇ ਪਰਮਾਤਮਾ ਮੈਨੂੰ ਦੇ ਦੀਂ, ਪਰ ਉਹਨਾਂ ਨੂੰ, ਮੇਰੇ ਮਨੀ ਨੂੰ, ਮਨਵੀਰ ਨੂੰ, ਇਹਨਾਂ ਨੂੰ ਕਦੀ ਕੋਈ ਪਰੇਸ਼ਾਨੀ ਨਾ ਦੇਈਂ, ਇਹਨਾਂ ਨੂੰ ਤੰਦਰੁਸਤੀ ਦੇਈਂ, ਕੋਈ ਵੀ ਇਹਨਾਂ ਦੀ ਦੁੱਖ ਤਕਲੀਫ ਹੈ ਉਹ ਮੈਨੂੰ ਦੇ ਦੀਂ ਬਸ। ਇੱਕ ਔਰਤ ਨੂੰ ਤਾਂ ਆਪਣਾ ਘਰ ਚੰਗਾ ਹੀ ਆਪਣੇ ਬੱਚਿਆਂ ਨਾਲ ਜਾਂ ਆਪਣੇ ਘਰ ਵਾਲੇ ਨਾਲ ਹੀ ਲੱਗਦਾ। ਹੁਣ ਜੇ ਕਹੋ ਆਪਣਾ ਸੋਚੀ ਜਾਈਏ ਤਾਂ ਨਹੀਂ। ਬਹੁਤ ਚੇਤਾ ਆ ਗਿਆ ਉਹ ਸਾਰਾ ਟਾਈਮ। ਅਤੇ ਇੱਥੇ ਜੀ ਮੈਂ ਆਪਣਾ ਉਹਨੂੰ ਕੀ ਕਹੀਦਾ, ਇੱਕ ਸੂਟ ਸੀ ਮੇਰਾ, ਇਹ ਮਤਲਬ ਕਿ ਮੈਂ ਧੋ ਕੇ ਨਹੀਂ ਸੀ ਉਹਨੂੰ ਕੀ ਕਹੀਦਾ ਸਟਿਚ ਕਰਾਇਆ, ਮੈਂ ਔਖੇ ਸੌਖੇ ਪਾ ਲਿਆ, ਟਾਈਟ ਹੋ ਗਿਆ ਸੀ ਕਾਫੀ, ਪਿਛਲੀਆਂ ਗਰਮੀਆਂ 'ਤੇ ਪਾ ਲਿਆ, ਇਸ ਵਾਰ ਮੈਂ ਹਜੇ ਤੱਕ ਇੱਕ ਵਾਰੀ ਵੀ ਪਾਇਆ ਨਹੀਂ। ਪਾਇਆ ਸੀ ਸ਼ਾਇਦ ਪਰ ਟਾਈਟ ਸੀਗਾ ਅਤੇ ਇਸ ਕਰਕੇ ਮੈਂ ਜ਼ਿਆਦਾ ਨਹੀਂ ਪਾਇਆ। ਅਤੇ ਇਹਦੇ ਨਾਲ ਦੁਪੱਟਾ ਵੀ ਬਹੁਤ ਸੋਹਣਾ, ਮੈਂ ਕਿਹਾ ਚਲੋ ਇਹਨੂੰ ਮੈਂ ਉਧੇੜਿਆ ਹੋਇਆ ਸੀਗਾ ਸਾਰਾ, ਅਤੇ ਮੈਂ ਕਿਹਾ ਚੱਲ ਮਨਵੀਰ ਗਿਆ, ਮੇਰਾ ਟਾਈਮ ਪਾਸ ਵੀ ਨਹੀਂ ਹੁੰਦਾ, ਅਤੇ ਇਹ ਤਾਂ ਮੈਂ ਘੰਟਾ 2 ਘੰਟੇ ਰੈਸਟ ਕਰਕੇ ਫਿਰ ਬਾਅਦ ਵਿੱਚ ਉਹਨੂੰ ਕੀ ਕਹੀਦਾ ਮੈਂ ਇਹਦੇ ਸੂਟ ਦੁਆਲੇ ਹੋ ਗਈ ਸੀ ਵੀ ਮੈਂ ਇਹਨੂੰ ਸਹੀ ਕਰ ਲਾਂ। ਅਤੇ ਇਹ ਤਕਰੀਬਨ ਮੈਂ ਉਹ ਜਿਹੜੀਆਂ ਉਹਨੂੰ ਕੀ ਕਹੀਦਾ ਫਿਟਿੰਗ ਦੀ ਸੀਨ ਅਤੇ ਜਿਹੜੀ ਬਾਜ਼ੂ ਦੀ ਸੀਨ ਅਤੇ ਮੋਢੇ ਜਿਹੜੇ ਥੋੜ੍ਹੇ ਜਿਹੇ ਉਧੇੜੇ ਹੁੰਦੇ ਉਹ ਤਕਰੀਬਨ ਸਾਰਾ ਜੋੜ ਲਿਆ ਸੀ। ਅਤੇ ਕੱਲ੍ਹ ਨੂੰ ਇਹਦੇ ਉੱਤੇ ਮੈਂ ਲਾਉਂਗੀ ਉਹ ਇਹਦੀ ਲੈਸ ਜਿਹੜੀ ਲਾਈ ਸੀਗੀ ਗੋਟਾ ਪੱਤੀ ਜਿਹੇ ਵਾਲੀ ਜਿਹੜੀ ਹੁੰਦੀ ਆ ਸਮੋਸਾ ਲੈਸ, ਉਹ ਮੈਂ ਲਾ ਦੂੰਗੀ ਕੱਲ੍ਹ ਨੂੰ ਇਹਦੇ ਉੱਤੇ। ਅਤੇ ਜਿੰਨਾ ਕੁ ਮੇਰੇ ਕੋਲ ਹੁੰਦਾ ਹੁੰਦਾ ਸਟਿਚਿੰਗ ਦਾ ਮੈਂ ਥੋੜ੍ਹਾ ਥੋੜ੍ਹਾ ਕਰਦੀ ਰਹਿੰਦੀ ਹੁੰਦੀ, ਜ਼ਿਆਦਾ ਨਹੀਂ ਮੈਂ ਕਰਦੀ ਕਿਉਂਕਿ ਮੇਰੇ ਕੋਲ ਜ਼ਿਆਦਾ ਬੋਝ ਜਿਹੜਾ ਉਹ ਨਹੀਂ ਉਹਨੂੰ ਕੀ ਕਹੀਦਾ ਲੈ, ਮਤਲਬ ਕਿ ਮੈਂ ਬੋਝ ਜ਼ਿਆਦਾ ਨਹੀਂ ਲੈ ਸਕਦੀ ਕਿਉਂਕਿ ਮੈਂ ਮੈਂਟਲੀ ਵੀ ਆਪਣੇ ਆਪ ਨੂੰ ਉਹ ਰੱਖਦੀ ਹਾਂ ਜਿਹਨੂੰ ਕਹਿ ਦਿਓ ਟੈਨਸ਼ਨ ਫਰੀ, ਅਤੇ ਫਿਜ਼ੀਕਲੀ ਵੀ ਕੰਮ ਤਾਂ ਕਰਦੀ ਹਾਂ ਪਰ ਹੱਦੋਂ ਵੱਧ ਨਹੀਂ ਕਰਦੀ ਵੀ ਜਿਹਦੇ ਨਾਲ ਮੈਨੂੰ ਪ੍ਰੋਬਲਮ ਹੋਵੇ। ਪਰ ਫਿਰ ਵੀ ਕਾਫੀ ਕੰਮ ਕਰ ਲੈਂਦੀ ਹਾਂ, ਪਰ ਇੱਦਾਂ ਨਹੀਂ ਕਰਦੀ ਵੀ ਜਿੱਦਾਂ ਸੂਟ ਮੈਂ ਕੱਟਿਆ ਅਤੇ ਇੱਕ ਦਿਨ ਵਿੱਚ ਹੀ ਸਾਰਾ ਸੀਣਾ ਵਾ, ਜਾਂ ਫਿਰ ਉਹਨੂੰ ਕੀ ਕਹੀਦਾ ਜ਼ਿਆਦਾ ਜ਼ੋਰ ਵਾਲਾ ਕੰਮ ਇੱਦਾਂ ਦੇ ਮੈਂ ਨਹੀਂ ਕਰ ਸਕਦੀ।
ਕਿਉਂਕਿ ਹਜੇ ਵੀ ਮੇਰੀ ਜਿਹੜਾ weight ਆ, ਮੈਂ ਉਹ ਅੰਡਰ weight ਆ। ਅਤੇ ਅੰਡਰ weight ਸਮਝ ਲਓ ਜਾਂ ਨੋਰਮਲ weight ਸਮਝ ਲਓ, 46 ਟੂ 50 ਦੇ ਵਿੱਚ ਵਿੱਚ ਮੇਰਾ ਜਿਹੜਾ ਉਹ weight ਆ। ਅਤੇ ਤਕਰੀਬਨ ਡਾਕਟਰਾਂ ਦੇ ਹਿਸਾਬ ਨਾਲ ਮੇਰਾ weight ਜਿਹੜਾ ਉਹ 54 kg ਚਾਹੀਦਾ। ਅਤੇ ਇਸ ਲਈ ਮੈਂ ਕਿਹਾ ਚਲੋ ਥੋੜ੍ਹੇ ਦਿਨਾਂ ਤੱਕ ਮੈਂ ਥਾਇਰਾਇਡ ਟੈਸਟ ਕਰਾਉਂਗੀ ਆਪਣਾ। ਮੈਨੂੰ ਲੱਗਦਾ ਮੈਨੂੰ ਥਾਇਰਾਇਡ ਨਾ ਹੋਵੇ, ਪਤਲੇ ਹੋਣ ਵਾਲਾ ਥਾਇਰਾਇਡ ਨਾ ਹੋਵੇ, ਸ਼ਾਇਦ ਉਹਦੇ ਨਾਲ ਮੇਰਾ weight ਜਿਹੜਾ ਉਹ ਗੇਨ ਨਹੀਂ ਹੁੰਦੇ, ਕਿਉਂਕਿ ਡਾਈਟ ਤਾਂ ਮੇਰੀ ਬਹੁਤ ਵਧੀਆ, ਮੈਂ ਡਾਈਟ ਆਪਣੀ ਦਾ ਬਹੁਤ ਧਿਆਨ ਰੱਖਦੀ ਹਾਂ। ਕਿਤੇ ਜਾਂ ਮੇਰੇ ਕੋਲੋਂ ਮਿਸ ਹੋ ਜਾਂਦਾ ਕੁਛ ਨਾ ਕੁਛ, ਨਹੀਂ ਤਾਂ ਡਾਈਟ 'ਤੇ ਤਾਂ ਮੈਂ ਕਾਫੀ ਆਪਣਾ ਧਿਆਨ ਰੱਖਦੀ ਹਾਂ, ਬਾਹਰ ਵਗੈਰਾ ਦਾ ਵੀ ਕੁਛ ਨਹੀਂ ਖਾਂਦੀ। ਅਤੇ ਇਸ ਕਰਕੇ ਦੇਖੂੰਗੀ ਮੈਂ ਆਪਣਾ ਥਾਇਰਾਇਡ ਟੈਸਟ ਜਿਹੜਾ ਉਹ ਕਰਾਉਂਗੀ। ਅਤੇ ਸੂਟ ਜੀ ਮੇਰਾ ਤਕਰੀਬਨ ਹੋ ਚੱਲਾ ਤਿਆਰ। ਪਹਿਲਾਂ ਮੈਂ ਫਿਟਿੰਗ ਚੈੱਕ ਕਰਨ ਲੱਗ ਪਈ ਸੀ, ਸਹੀ ਆ, ਫਿਟਿੰਗ ਸਹੀ ਸੀਗੀ। ਅਤੇ ਮੈਂ ਕਿਹਾ ਇੱਕ ਇੱਕ ਸੀਣ ਹੋਰ ਲਾ ਦਾਂ ਦੋਹਰੀ। ਅਤੇ ਬਾਕੀ ਮੌਸਮ ਮੀਂਹ ਪੈ ਜਾਂਦਾ ਤਕਰੀਬਨ, ਕੱਲ੍ਹ ਮੀਂਹ ਪਿਆ ਸੀਗਾ, ਮੀਨਸ ਕਿ ਜਿੱਦਣ ਦੀ ਵੀਡੀਓ ਸੀ, ਕੱਲ੍ਹ ਵਾਲਾ ਵਲੋਗ, ਉੱਦਣ ਮੀਂਹ ਪਿਆ ਸੀ। ਅਤੇ ਪਰ ਉਹ ਥੋੜ੍ਹਾ ਜਿਹਾ ਮੀਂਹ ਪੈਂਦਾ, ਭੜਾਸ ਇੰਨੀ ਹੋ ਜਾਂਦੀ, ਹਿਊਮਿਡਿਟੀ ਜਿਹੀ ਇੰਨੀ ਹੋ ਜਾਂਦੀ ਆ, ਚਿਪਚਿਪਾ ਜਿਹਾ ਮੌਸਮ ਹੋ ਜਾਂਦਾ ਅਤੇ ਬੜਾ ਉਹਨੂੰ ਕੀ ਕਹੀਦਾ ਅਜੀਬ ਜਿਹਾ ਹੀ ਲੱਗਦਾ ਮੌਸਮ ਇਹੋ। ਅਤੇ ਤਾਂ ਕਰਕੇ ਉਹਨੂੰ ਕੀ ਕਹੀਦਾ ਏਸੀਆਂ ਤੋਂ ਬਿਨਾਂ ਵੀ ਚੈਨ ਨਹੀਂ ਆਉਂਦੀ ਅਤੇ ਏਸੀ ਵੀ ਨਹੀਂ ਚਲਾਈਦਾ, ਕਿਉਂਕਿ ਪੱਖਿਆਂ ਥੱਲੇ ਬਹਿ ਜਾਈਦਾ, ਮਨਵੀਰ ਤੋਂ ਬਿਨਾਂ ਮਨ ਨਹੀਂ ਲੱਗਦਾ। ਫਿਰ ਜਦੋਂ ਮਨਵੀਰ ਆਉਣ ਵਾਲਾ ਹੁੰਦਾ ਵਾ, 5 ਵਜੇ ਆਉਂਦਾ ਇਹੋ, 4:30 ਵਜੇ ਆ ਜਾਂਦਾ ਕਈ ਵਾਰੀ, ਕਈ ਵਾਰੀ ਕੋਈ ਫਿਕਸ ਟਾਈਮ ਨਹੀਂ ਜਦੋਂ ਉੱਥੇ ਹਜੇ, ਕਿਉਂਕਿ ਕਲਾਸਿਸ ਪ੍ਰੋਪਰ ਨਹੀਂ ਲੱਗਦੀਆਂ। ਅਤੇ ਜਦੋਂ ਕਿ ਇਹਦਾ ਫੋਨ ਆ ਜਾਵੇ ਵੀ ਮੰਮਾ ਮੈਂ ਇੱਥੋਂ ਤੁਰਨ ਲੱਗਾ, ਫਿਰ ਮੈਂ ਏਸੀ ਜਿਹੜਾ ਉਹ ਚਲਾ ਦਿੰਦੀ ਹੁੰਦੀ ਹਾਂ। ਮਤਲਬ ਕਿ ਇੱਦਾਂ ਮਨਵੀਰ ਨੂੰ ਬਹੁਤ ਉੱਦਾਂ ਮਤਲਬ ਕਿ ਆਪਣੇ ਜਿਹਨੂੰ ਕਹਿ ਦਿਓ ਕਿ ਜ਼ਿੰਮੇਵਾਰੀ ਬਹੁਤ ਸਮਝਦਾ। ਜਦੋਂ ਇੱਥੋਂ ਉੱਥੇ ਪਹੁੰਚ ਜਾਂਦਾ ਨਾ ਯੂਨੀਵਰਸਿਟੀ, ਅਤੇ ਉੱਥੇ ਜਾ ਕੇ ਵੀ ਮੈਨੂੰ ਫੋਨ ਕਰਦਾ ਹੁੰਦਾ, ਮੰਮਾ ਮੈਂ ਪਹੁੰਚ ਗਿਆ ਯੂਨੀਵਰਸਿਟੀ। ਜਦੋਂ ਉੱਥੋਂ ਤੁਰਨ ਲੱਗਦਾ ਉਦੋਂ ਵੀ ਮੈਨੂੰ ਮੈਸੇਜ ਜਾਂ ਫੋਨ ਕਰ ਦਿੰਦਾ, ਮੰਮਾ ਮੈਂ ਇੱਥੋਂ ਤੁਰਨ ਲੱਗਾ, ਛੁੱਟੀ ਹੋ ਗਈ ਆ, ਕਿਉਂਕਿ ਇਹਨੂੰ ਪਤਾ ਵੀ ਮੈਨੂੰ ਬਹੁਤ ਟੈਨਸ਼ਨ ਹੋ ਜਾਂਦੀ ਆ ਲੇਟ ਹੋ ਜਾਵੇ ਜਾਂ ਕਿੱਦਾਂ। ਅਤੇ ਇਸ ਕਰਕੇ ਵੀ ਇਹਦੇ ਡੈਡੀ ਵੀ ਇੱਦਾਂ ਹੀ ਆ ਮਨਵੀਰ ਦੇ, ਮੋਟੂ ਸਾਡਾ ਵੀ, ਉਹ ਵੀ ਜਦੋਂ ਸਵੇਰ ਨੂੰ ਉਹਨੂੰ ਕੀ ਕਹੀਦਾ ਕੰਮ 'ਤੇ ਜਾਣਾ, ਉਦੋਂ ਵੀ ਮੈਨੂੰ ਕਾਲ ਕਰਕੇ ਜਾਂਦੇ ਆ। ਜਦੋਂ ਉਹਨਾਂ ਨੂੰ ਕੰਮ ਦੇ ਵਿੱਚ ਬ੍ਰੇਕ ਮਿਲਣੀ ਆ, ਉਦੋਂ ਵੀ ਮੈਨੂੰ ਕਾਲ ਕਰਦੇ ਆ। ਫਿਰ ਜਦੋਂ ਰਾਤ ਨੂੰ ਕੰਮ ਤੋਂ ਆ ਜਾਂਦੇ, ਫਿਰ ਵੀ ਮੈਨੂੰ ਕਾਲ ਜ਼ਰੂਰ ਕਰ ਦਿੰਦੇ ਆ। ਅਤੇ ਕਈ ਵਾਰੀ ਮਨ 'ਚ ਆ ਜਾਂਦਾ, ਅਤੇ ਸਿਹਤ ਵੱਲੋਂ ਤਾਂ ਮੈਂ ਨਹੀਂ ਕਰਮਾਂ ਵਾਲੀ, ਸਿਹਤ ਵੱਲੋਂ ਤਾਂ ਮੈਂ ਨਹੀਂ ਗੀ ਕਰਮਾਂ ਵਾਲੀ, ਪਰ ਮੈਂ ਆਪਣੇ ਹਸਬੈਂਡ ਨੂੰ ਲੈ ਕੇ, ਪਤੀ ਵੱਲੋਂ ਜਾਂ ਬੱਚੇ ਵੱਲੋਂ ਮੈਂ ਕਰਮਾਂ ਵਾਲੀ ਹਾਂ ਬਈ ਮੇਰਾ ਇੰਨਾ ਦੋਨੇ ਜਾਣੇ ਕਰਦੇ ਆ। ਮਤਲਬ ਕਿ ਜਿਹਨੂੰ ਕਹਿ ਦਿਓ ਵੀ ਸ਼ਾਇਦ ਮਨਵੀਰ ਵੀ ਇੰਨਾ ਕਰਦਾ ਕਿ ਮੈਨੂੰ ਨਿੱਕੀ ਜਿਹੀ ਤਕਲੀਫ ਵੀ ਹੋਵੇ, ਦੇਖ ਨਹੀਂ ਸਕਦਾ। ਮੈਂ ਹਜੇ ਇੰਨਾ ਇਹਨੂੰ ਕੋਈ ਜ਼ਿਆਦਾ ਦੱਸਦੀ ਨਹੀਂ, ਕੋਈ ਮੈਨੂੰ ਤਕਲੀਫ ਹੋਵੇ ਵੀ, ਪਰ ਜਿਹਨੂੰ ਪਤਾ ਲੱਗ ਜਾਵੇ ਫਿਰ ਇਹ ਕੋਲੋਂ ਵੀ ਝੱਲ ਨਹੀਂ ਹੁੰਦਾ। ਮੋਟੂ ਆ ਹਸਬੈਂਡ ਮੇਰੇ, ਮੈਂ ਉਹਨਾਂ ਨੂੰ ਵੀ ਨਹੀਂ ਦੱਸਦੀ ਹੁੰਦੀ, ਕਿਉਂਕਿ ਉਹ ਵੀ ਬਹੁਤ ਜਲਦੀ ਟੈਨਸ਼ਨ ਲੈ ਲੈਂਦੇ, ਕਿਉਂਕਿ ਉਹਨਾਂ ਨੇ ਮੇਰੀ ਉਹ ਕੰਡੀਸ਼ਨ ਦੇਖੀ ਹੋਈ ਹੈ। ਇਸ ਕਰਕੇ ਮੈਂ ਛੋਟੇ ਮੋਟੀਆਂ ਜਿਹੜੀਆਂ ਮੇਰੀਆਂ ਸਿਹਤ ਦੀਆਂ ਦੁੱਖ ਤਕਲੀਫਾਂ ਮੈਂ ਆਪਣੇ ਤੱਕ ਹੀ ਰੱਖਦੀ ਹੁੰਦੀ, ਮੈਂ ਬਹੁਤ ਘੱਟ ਜਿਹੜੀ ਉਹ ਸ਼ੇਅਰ ਕਰਦੀ ਹੁੰਦੀ, ਕਿਉਂਕਿ ਮੈਨੂੰ ਪਤਾ ਇਹ ਵੀ ਬਾਹਰ ਇਕੱਲੇ ਆ। ਨਾਨੂ ਵੀ ਹਜੇ ਚਲੋ ਏਜ ਤਾਂ ਹਜੇ 17.5 ਸਾਲ, ਛੋਟਾ ਹੀ ਆ ਇਹੋ, ਵੀ ਇਹ ਵੀ ਟੈਨਸ਼ਨ ਲੈ ਲੂਗਾ। ਇਸ ਕਰਕੇ ਮੈਂ ਇਹਨੂੰ ਵੀ ਨਹੀਂ ਦੱਸਦੀ ਹੁੰਦੀ ਆਪਣੀ ਕੋਈ ਵੀ ਉੱਦਾਂ ਦੀ ਛੋਟੀ ਮੋਟੀ ਤਕਲੀਫ ਹੋਵੇ। ਅਤੇ ਕਰਮਾਂ ਵਾਲੀ ਤਾਂ ਹੈ ਹੀ ਆ ਜੀ ਮੈਂ। ਕਹਿੰਦੇ ਹੁੰਦੇ ਆ ਜਿਹਦਾ ਪੈਸਾ ਹੀ ਸਭ ਕੁਛ ਨਹੀਂ ਹੁੰਦਾ, ਪੈਸਾ ਤਾਂ ਹਰ ਕੋਈ ਕਮਾ ਲੈਂਦਾ, ਅਤੇ ਜ਼ਿਆਦਾਤਰ ਹੁੰਦਾ ਵਾ ਬੰਦੇ ਨੂੰ ਦਿਮਾਗੀ, ਮੈਂਟਲੀ ਜਿਹੜਾ ਬੰਦਾ ਉਹ ਟੈਨਸ਼ਨ ਫਰੀ ਆ। ਅਤੇ ਇਸ ਵੱਲੋਂ ਇੱਦਾਂ ਦੇ ਪਾਸਿਓਂ ਮੈਂ ਬਿਲਕੁਲ ਉਹ ਆ ਜਿਹਨੂੰ ਕਹਿ ਦਿਉ ਕਰਮਾਂ ਵਾਲੀ। ਮੇਰਾ ਪੁੱਤ ਵੀ, ਮੇਰਾ ਘਰ ਵਾਲਾ ਵੀ ਮੇਰਾ ਜਿਹੜਾ ਇੰਨਾ ਜ਼ਿਆਦਾ ਧਿਆਨ ਰੱਖਦੇ ਆ ਵੀ ਮੇਰੀ ਹਰ ਗੱਲ, ਹਰ ਇੱਛਾ ਜਿਹੜੀ ਕਿ ਉਹ ਪੂਰੀ ਕਰ ਸਕਦੇ ਆ, ਕਰਦੇ ਆ, ਅਤੇ ਮੈਂ ਵੀ ਪੂਰਾ ਧਿਆਨ ਦਿੰਦੀ ਇਹਨਾਂ ਦੋਨਾਂ ਵੱਲ। ਹਾਂ, ਤੁਸੀਂ ਦੇਖਿਆ ਹੀ ਆ ਮਨਵੀਰ ਦਾ ਵੀ, ਹਸਬੈਂਡ ਮੇਰੇ ਤੇ ਚਲੋ ਨਹੀਂ ਦੇਖੇ, ਉਹ ਫੋਰਨ ਵਿੱਚ ਆ। ਉਹਨਾਂ ਦਾ ਵੀ ਮੈਂ ਉਹਨੂੰ ਕੀ ਕਹੀਦਾ, ਜਦੋਂ ਆਉਂਦੇ ਹੁੰਦੇ ਪੂਰਾ ਧਿਆਨ ਰੱਖਦੀ ਹੁੰਦੀ ਹਾਂ, ਕੀ ਖਾਣਾ ਉਹਨਾਂ ਨੇ, ਕੀ ਬਣਾਵਾਂ ਉਹਨਾਂ ਲਈ, ਕੱਪੜੇ ਉਹਨਾਂ ਦੇ ਪ੍ਰੈਸ ਹੋਣ, ਕੱਪੜੇ ਧੋਤੇ ਹੋਣ, ਬੂਟ ਉਹਨਾਂ ਦੇ ਸਾਫ਼ ਹੋਣ, ਮਤਲਬ ਜਿੰਨੀ ਵਿੱਚ ਪਹੁੰਚ ਆ ਮੈਂ ਪੂਰਾ ਉਹਨੂੰ ਕੀ ਕਹੀਦਾ, ਜਿੰਨੀ ਸਿਹਤ ਮੈਨੂੰ ਇਜਾਜ਼ਤ ਦਿੰਦੀ, ਮੈਂ ਦੋਨਾਂ ਦਾ ਪੂਰਾ ਧਿਆਨ ਰੱਖਦੀ ਹੁੰਦੀ ਹਾਂ। ਅਤੇ ਇਹ ਮੇਰਾ ਧਿਆਨ ਰੱਖ ਲੈਂਦੇ ਦੋਨੇ ਜਾਣੇ, ਮੈਂ ਇਹਨਾਂ ਦੋਨਾਂ ਦਾ ਧਿਆਨ ਰੱਖ ਲੈਂਦੇ, ਅਤੇ ਅਸੀਂ ਤਿੰਨੇ ਜਾਣੇ ਇੱਕ ਦੂਜੇ ਦਾ ਧਿਆਨ ਰੱਖ ਲੈਂਦੇ। ਅਤੇ ਬੇਬੇ ਬਾਪੂ ਤਕਰੀਬਨ ਥੋੜ੍ਹਾ ਆਪਣੇ ਆਪ 'ਚ ਰਹਿੰਦੇ ਹੁੰਦੇ, ਉਹ ਦੋਨੇ ਆਪਣਾ ਧਿਆਨ ਰੱਖ ਲੈਂਦੇ। ਉਹ ਤੁਹਾਨੂੰ ਪਤਾ ਇਸ ਏਜ 'ਚ ਆ ਕੇ ਫਿਰ ਉਹ ਆਪਸ 'ਚ ਬੈਠੇ ਗੱਲਾਂ ਗੁੱਲਾਂ ਕਰਦੇ ਰਹਿੰਦੇ, ਆਪਣਾ ਰੋਟੀ ਪਾਣੀ ਖਾ ਲਿਆ ਉਦੋਂ ਗੱਲਾਂ, ਚਾਹ ਪਾਣੀ ਪੀ ਲਈ ਉਦੋਂ ਗੱਲਾਂ। ਅਤੇ ਇੱਥੇ ਮਨਵੀਰ ਦਾ ਫੋਨ ਆ ਗਿਆ ਸੀ ਵੀ ਮੰਮਾ ਮੈਂ ਇੱਥੋਂ ਤੁਰਨ ਲੱਗਾ ਵਾਂ ਯੂਨੀਵਰਸਿਟੀ ਤੋਂ। ਫਿਰ ਇਸ ਕਰਕੇ ਮੈਂ ਸੋਚਿਆ ਵੀ ਮੈਂ ਨਿੰਬੂ ਪਾਣੀ ਜਿਹੜਾ ਉਹ ਬਣਾ ਕੇ ਰੱਖ ਲਵਾਂ, ਕਿਉਂਕਿ ਅੱਜ ਇਹਨਾਂ ਦੀ ਯੂਨੀਵਰਸਿਟੀ ਦੇ ਵਿੱਚ ਹਵਨ ਸੀਗਾ। ਇਹਨੇ ਮੈਨੂੰ ਪਿਕਸ ਸੈਂਡ ਕੀਤੀਆਂ ਸੀ ਅਤੇ ਬਹੁਤ ਧੁੱਪ ਸੀਗੀ, ਕਹਿੰਦਾ ਬੁਰਾ ਹਾਲ ਹੋ ਗਿਆ ਧੁੱਪੇ। ਅਤੇ ਅੰਦਰ ਤਾਂ ਚਲੋ ਏਸੀ ਵਗੈਰਾ ਲੱਗੇ ਹੁੰਦੇ, ਪਰ ਬਾਹਰ ਬਹੁਤ ਧੁੱਪ ਸੀ ਜਿੱਥੇ ਹਵਨ ਸੀਗਾ, ਟੈਂਟ ਤਾਂ ਲਾਇਆ ਸੀ ਪਰ ਫਿਰ ਵੀ ਬਹੁਤ ਧੁੱਪ ਸੀਗੀ। ਅਤੇ ਮੈਂ ਸੋਚਿਆ ਵੀ ਮੈਂ ਇਹਦੇ ਲਈ ਨਿੰਬੂ ਪਾਣੀ ਬਣਾ ਲੈਂਦੀ ਹਾਂ, ਵੀ ਗਰਮੀ ਲੱਗਣੀ ਆ ਇਹਨੂੰ ਆਏ ਨੂੰ, ਉੱਥੋਂ ਗਰਮੀ ਬਹੁਤ ਲੱਗੀ ਹੋਣੀ ਇਹਨੂੰ। ਅਤੇ ਜੀ ਮੈਂ ਨਿੰਬੂ ਪਾਣੀ ਰੈਡੀ ਕਰਕੇ ਰੱਖ ਲੂੰਗੀ। ਤਾਂ ਮੇਰਾ ਪੱਗੂ ਵੀ ਉਡੀਕਣ ਦਿਆ ਸੀਗਾ ਬਾਹਰ, ਉੱਥੇ ਬੂਹੇ ਮੂਹਰੇ ਬੈਠੀ ਉਹਨੂੰ ਕੀ ਕਹੀਦਾ ਲੋਬੀ ਵਿੱਚ ਮਨਵੀਰ ਨੂੰ ਹੀ ਉਡੀਕਣ ਡਈ ਸੀ ਇਹ ਵੀ, ਵੀ ਕਦੋਂ ਮਨਵੀਰ ਆਵੇ ਅਤੇ ਕਦੋਂ ਉਹਨੂੰ ਕੀ ਕਹੀਦਾ ਮੈਂ ਨੰਨੂ ਨੂੰ ਮਿਲਾਂ। ਅਤੇ ਬਹੁਤ ਇਹ ਕਰਦੀ ਆ ਪਗੀ ਵੀ। ਘਰ ਵੀ ਉਹੀ ਚੰਗੇ ਲੱਗਦੇ ਆ ਜਿੱਥੇ ਕਹਿੰਦੇ ਹੁੰਦੇ ਜੀਆਂ ਵਿੱਚ ਤੇਹ ਪਿਆਰ ਹੋਣ। ਜਿੱਥੇ ਤੇਹ ਪਿਆਰ ਹੀ ਨਹੀਂ ਤੇ ਉਹ ਘਰ ਵੀ ਨਹੀਂ ਚੰਗੇ ਲੱਗਦੇ। ਤੇ ਸਾਡੀ ਤਾਂ ਪੱਗੂ ਵੀ ਬਹੁਤ ਤੇ ਕਰਦੀ ਆ ਮਨਵੀਰ ਨਾਲ, ਤੇ ਅਸੀਂ ਵੀ ਚਲੋ ਸਾਰੇ ਇੱਕ ਦੂਜੇ ਦਾ ਬਹੁਤ ਕਰਦੇ ਹਾਂ। ਇਸ ਕਰਕੇ ਕਿਤੇ ਮੈਂ ਆਉਂਦੀ ਜਾਂਦੀ ਵੀ ਨਹੀਂ ਇੰਨਾ, ਨਾ ਕਿਸੇ ਦੇ ਘਰੇ ਨਾ ਕੁਛ ਹੋਰ, ਕਿਉਂਕਿ ਬਹੁਤ ਕੁਛ ਇੱਦਾਂ ਦਾ ਹੋ ਗਿਆ ਵੀ ਹੁਣ ਮਨ ਹੀ ਨਹੀਂ ਕਰਦਾ ਕਿਸੇ ਦੇ ਘਰੇ ਜਾਣ ਨੂੰ। ਨਾ ਰਿਸ਼ਤੇਦਾਰੀ 'ਚ ਵੀ ਉਹਨਾਂ ਦੇ ਜਾਂਦੀ ਹਾਂ ਜਿਨ੍ਹਾਂ ਦਾ ਮੇਰੇ ਨਾਲ ਤੇਹ ਪਿਆਰ ਆ, ਤੇ ਜਿਨ੍ਹਾਂ ਨੂੰ ਸਾਡਾ ਤੇ ਸਾਨੂੰ ਉਹਨਾਂ ਦਾ, ਤੇ ਉੱਦਾਂ ਨਹੀਂ ਮੈਂ ਜਾਂਦੀ ਕਿਸੇ ਦੇ ਵੀ ਇੰਨਾ। ਤੇ ਪਿੰਡ ਵਿੱਚ ਤਾਂ ਤਕਰੀਬਨ ਜਿਨ੍ਹਾਂ ਨਾਲ ਤੇਹ ਪਿਆਰ ਉਹਨਾਂ ਨੂੰ ਮੇਰੀ ਪ੍ਰੋਬਲਮ ਦਾ ਪਤਾ, ਤਕਰੀਬਨ ਮੇਰੇ ਕੋਲ ਆ ਜਾਂਦੀਆਂ ਮੇਰੀਆਂ ਸਹੇਲੀਆਂ, ਜਿਨ੍ਹਾਂ ਨੇ ਕਿਸੇ ਨੇ ਮੇਰੇ ਨਾਲ ਕੋਈ ਗੱਲਬਾਤ ਕਰਨੀ ਹੋਵੇ। ਤੇ ਕਿਤੇ ਹੀ ਹੋਵੇ ਰੱਬ ਸਬੱਬੀ ਕਿਤੇ ਮੈਂ ਜਾਂਦੀ, ਜਾ ਕੇ ਆਉਂਦੀ ਹਾਂ, ਨਹੀਂ ਤਾਂ ਨਹੀਂ। ਤਾਂ ਹੀ ਸਾਰੇ ਮੈਨੂੰ ਛੇੜਦੇ ਰਹਿੰਦੇ, ਪਤਾ ਨਹੀਂ ਤੂੰ ਕਿਹੜੀ ਦੁਨੀਆ 'ਚ ਰਹਿੰਦੀ ਹੈ। ਤੇ ਇਹ ਜੀ ਮੈਂ ਮਨਵੀਰ ਲਈ ਨਿੰਬੂ ਪਾਣੀ ਕਰ ਲਿਆ ਸੀ ਤਿਆਰ। ਇਹਨੂੰ ਮੈਂ ਰੱਖ ਦੂੰਗੀ ਫਰਿੱਜ ਦੇ ਵਿੱਚ। ਥੋੜ੍ਹਾ ਜਿਹਾ ਪਾਣੀ ਪਾਇਆ, ਬਾਕੀ ਮੈਂ ਕਿਹਾ ਜਦੋਂ ਆਊਗਾ ਠੰਡਾ ਜਿਹੜੇ ਹਿਸਾਬ ਨਾਲ ਆਊਗਾ ਉੱਦਾਂ ਮੈਂ ਹੋਰ ਪਾਣੀ ਇਹਦੇ ਵਿੱਚ ਪਾ ਲੂੰਗੀ। ਤੇ ਇਹ ਜੀ ਮੇਰਾ ਸ਼ੇਰ ਸਿੰਘ ਆ ਗਿਆ। ਦੇਖਿਓ ਪੱਗੀ ਇਹਨੂੰ ਵੇਟ ਕਰਨ ਡਈ ਸੀਗੀ ਤੇ ਕਿੰਨੀ ਖੁਸ਼ ਆ ਪੱਗੀ। ਜਾਨਵਰ ਤਾਂ ਮੈਂ ਕਹਿੰਦੀ ਇੰਨੀ ਸ਼ਿੱਦਤ ਨਾਲ ਆਪਣੇ ਮਾਲਕ ਦਾ ਇੰਤਜ਼ਾਰ ਕਰਦਾ ਨਾ ਵੀ ਇਨਸਾਨ ਵੀ ਨਹੀਂ ਕਰ ਸਕਦਾ। ਮੈਂ ਤਾਂ ਜਿਹੜਾ ਪੱਗੀ ਦਾ ਵੇਟ ਕਰਦੀ ਕਰਦੀ, ਦੇਖਿਓ ਦੇਖਿਓ ਇਹਦਾ ਪਿਆਰ, ਇਹਦਾ ਪਿਆਰ ਡੁੱਲ ਡੁੱਲ ਪੈਂਦਾ, ਇੰਨਾ ਪਿਆਰ ਕਰਦੀ ਨਾ ਮਨੀ ਨਾਲ। ਤੇ ਚਲੋ ਜੀ, ਇਹਦੇ ਨਾਲ ਹੀ ਕਰਦੇ ਹਾਂ ਜੀ ਅੱਜ ਦੇ vlog the and. Please vlog ਪੂਰਾ ਦੇਖਿਆ ਕਰੋ, ਥੋੜ੍ਹੇ ਛੋਟੇ ਕਰ ਦੇਣੇ ਮੈਂ ਵਲੌਗ ਹੁਣ। ਤੇ ਇਹਦੇ ਨਾਲ ਹੀ ਕਰਦੇ ਹਾਂ vlog the and. Bye bye ਜੀ ਸਾਰਿਆਂ ਨੂੰ।